BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਇਸ ਦੇਸ਼ ਦੇ ਡਾਕਟਰ ਨੇ ਮਰੀਜ਼ਾਂ ਨੂੰ ਦਿੱਤੀਆਂ ਗਲਤ ਦਵਾਈਆਂ। Trump Media ਦਾ Energy Company ਨਾਲ $6 ਬਿਲੀਅਨ ਦਾ ਸੌਦਾ। ਆਸਟ੍ਰੇਲੀਆ ਸਰਕਾਰ ਇਹਨਾਂ ਲੋਕਾਂ ਦੇ ਖਿਲਾਫ ਚੁੱਕੇਗੀ ਸਖਤ ਕਦਮ। ਇੱਕ Biscuit ਦੇ ਪੈਕੇਟ ਕਾਰਨ ਪੁਲਿਸ ਦੇ ਹੱਥੀਂ ਚੜ੍ਹਿਆ 9 ਸਾਲ ਤੋਂ ਫਰਾਰ ਆਦਮੀ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਫਰਾਂਸ ਵਿੱਚ ਇੱਕ ਸਾਬਕਾ ਡਾਕਟਰ ਨੂੰ 30 ਮਰੀਜ਼ਾਂ ਨੂੰ ਜ਼ਹਿਰ ਦੇਣ ਦੇ ਦੋਸ਼ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹਨਾਂ ਵਿੱਚੋਂ 12 ਮਰੀਜ਼ਾਂ ਦੀ ਮੌਤ ਹੋ ਗਈ ਸੀ। 53 ਸਾਲਾ ਫਰੈਡਰਿਕ ਪੇਸ਼ੀਏ ਨੂੰ ਸ਼ੁੱਕਰਵਾਰ ਨੂੰ ਪੂਰਬੀ ਸ਼ਹਿਰ ਬੇਜ਼ਾਂਸੋ ਵਿੱਚ 4 ਮਹੀਨੇ ਚੱਲੇ ਟ੍ਰਾਇਲ ਦੇ ਬਾਅਦ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਹ ਮਾਮਲਾ ਫਰਾਂਸ ਦੇ ਸਭ ਤੋਂ ਵੱਡੇ ਮੈਡੀਕਲ ਅਪਰਾਧ ਮਾਮਲਿਆਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਦਾਲਤ ਨੇ ਦੱਸਿਆ ਹੈ ਕਿ ਡਾਕਟਰ ਮਰੀਜ਼ਾਂ ਦੀ ਡ੍ਰਿਪ ਵਿੱਚ ਪੋਟਾਸ਼ੀਅਮ ਕਲੋਰਾਈਡ ਵਰਗੇ ਖਤਰਨਾਕ ਰਸਾਇਣ ਮਿਲਾਉਂਦਾ ਸੀ। ਇਸ ਨਾਲ ਮਰੀਜ਼ਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਸੀ ਜਾਂ ਫਿਰ ਜ਼ਿਆਦਾ ਖੂਨ ਆਉਣ ਲੱਗ ਜਾਂਦਾ ਸੀ। ਸਭ ਤੋਂ ਛੋਟਾ ਪੀੜਿਤ ਬੱਚਾ 4 ਸਾਲ ਦਾ ਸੀ, ਜਿਸ ਨੂੰ 2016 ਵਿੱਚ ਟੌਨਸਿਲ ਦੀ ਸਧਾਰਨ ਸਰਜਰੀ ਦੌਰਾਨ ਦੋ ਵਾਰ ਦਿਲ ਦਾ ਦੌਰਾ ਪਿਆ ਅਤੇ ਸਭ ਤੋਂ ਵੱਡਾ ਪੀੜਿਤ 89 ਸਾਲ ਦਾ ਸੀ। ਅਕਸਰ ਮਾਮਲਿਆਂ ਵਿੱਚ ਐਮਰਜੈਂਸੀ ਇਲਾਜ ਡਾਕਟਰ ਖੁਦ ਕਰਦਾ ਸੀ ਅਤੇ ਆਪਣੇ ਆਪ ਨੂੰ ਮਰੀਜ਼ਾਂ ਦਾ ਰੱਖਿਆਕਾਰ ਬਣਾ ਕੇ ਪੇਸ਼ ਕਰਦਾ ਸੀ। ਪ੍ਰੋਸੀਕਿਊਟਰਸ ਨੇ ਕਿਹਾ ਹੈ ਕਿ ਉਹ ਡਾਕਟਰ ਨਹੀਂ, ਮੌਤ ਦਾ ਦੂਤ ਹੈ। ਉਸਨੇ ਡਾਕਟਰਾਂ ਦੇ ਪੇਸ਼ੇ ਨੂੰ ਸ਼ਰਮਸਾਰ ਕੀਤਾ ਹੈ, ਕਲੀਨਿਕ ਨੂੰ ਕਬਰਸਤਾਨ ਬਣਾ ਦਿੱਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਟਰੁੱਥ ਸੋਸ਼ਲ ਪਲੇਟਫਾਰਮ ਬਣਾਉਣ ਵਾਲੀ ਕੰਪਨੀ ਇੱਕ ਗੂਗਲ ਬੈਕਡ ਐਨਰਜੀ ਕੰਪਨੀ ਨਾਲ ਮਿਲਣ ਜਾ ਰਹੀ ਹੈ। ਇਹ ਸੌਦਾ $6 ਬਿਲੀਅਨ ਤੋਂ ਵੱਧ ਦੱਸਿਆ ਜਾ ਰਿਹਾ ਹੈ। Trump Media and Technology Group ਅਤੇ TAE technology ਨੇ ਵੀਰਵਾਰ ਨੂੰ ਇਹ ਸਾਂਝਾ ਬਿਆਨ ਜਾਰੀ ਕੀਤਾ ਹੈ। ਬਿਆਨ ਮੁਤਾਬਿਕ ਇਸ ਨਾਲ ਦੁਨੀਆ ਦੀਆਂ ਪਹਿਲੀਆਂ ਪਬਲਿਕ ਤੌਰ ਤੇ ਦਰਜ ਫਿਊਜ਼ਨ ਕੰਪਨੀਆਂ ਵਿੱਚੋਂ ਇੱਕ ਬਣੇਗੀ। ਫਿਊਜ਼ਨ ਪਾਵਰ ਊਰਜਾ ਬਣਾਉਣ ਦਾ ਇੱਕ ਤਰੀਕਾ ਹੈ, ਜਿਸ ਵਿੱਚ ਨਿਊਕਲੀਅਰ ਫਿਊਜ਼ਨ ਤੋਂ ਨਿਕਲਣ ਵਾਲੀ ਗਰਮੀ ਵਰਤੀ ਜਾਂਦੀ ਹੈ। ਇਸ ਤਰੀਕੇ ਨਾਲ ਬਹੁਤ ਜ਼ਿਆਦਾ ਊਰਜਾ ਮਿਲ ਸਕਦੀ ਹੈ ਅਤੇ ਰੇਡੀਏਸ਼ਨ ਵੀ ਘੱਟ ਹੁੰਦੀ ਹੈ। ਬਿਆਨ ਵਿੱਚ ਕਿਹਾ ਗਿਆ ਹੈ ਕਿ ਨਵੀਂ ਬਣਨ ਵਾਲੀ ਕੰਪਨੀ ਅਗਲੇ ਸਾਲ ਦੁਨੀਆ ਦਾ ਪਹਿਲਾ ਵੱਡੇ ਪੱਧਰ ਤੇ ਫਿਊਜ਼ਨ ਪਾਵਰ ਪਲਾਂਟ ਬਣਾਉਣ ਦੀ ਸ਼ੁਰੂਆਤ ਕਰੇਗੀ ਅਤੇ ਭਵਿੱਖ ਵਿੱਚ ਹੋਰ ਪਲਾਂਟ ਵੀ ਲਗਾਏ ਜਾਣਗੇ। ਦੋਹਾਂ ਕੰਪਨੀਆਂ ਦੀ ਮਾਲਕੀ ਵਿੱਚ 50-50 ਫੀਸਦੀ ਬਰਾਬਰ ਹਿੱਸੇਦਾਰੀ ਹੋਵੇਗੀ। ਨਵੀਂ ਬਣਨ ਵਾਲੀ ਕੰਪਨੀ ਦਾ 9 ਮੈਂਬਰ ਵਾਲਾ ਬੋਰਡ ਹੋਵੇਗਾ। ਇਸ ਵਿੱਚ ਟਰੰਪ ਮੀਡੀਆ ਦੇ ਮੌਜੂਦਾ CEO Devin ਨੂਨਸ ਸ਼ਾਮਲ ਹੋਣਗੇ, ਜੋ ਨਵੀਂ ਕੰਪਨੀ ਦੇ ਕੋ-ਸੀਈਓ ਬਣਨਗੇ। ਇਸ ਦੇ ਨਾਲ ਹੀ ਰਾਸ਼ਟਰਪਤੀ ਦੇ ਪੁੱਤਰ ਡੋਨਲਡ ਟਰੰਪ ਜੂਨੀਅਰ ਵੀ ਬੋਰਡ ਦਾ ਹਿੱਸਾ ਹੋਣਗੇ।
ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਕਿਹਾ ਕਿ ਸਰਕਾਰ ਨਫ਼ਰਤ ਫੈਲਾਉਣ ਵਾਲੇ ਬੋਲ ਖਿਲਾਫ ਕੜੇ ਕਦਮ ਚੁੱਕੇਗੀ। ਇਹ ਬਿਆਨ ਐਤਵਾਰ ਨੂੰ ਬੋਂਡਾਈ ਬੀਚ ਤੇ ਹੋਏ ਹਨੂਕਾ ਤਿਉਹਾਰ ਤੇ ਗਨਮੈਨਾਂ ਵੱਲੋਂ ਹੋਈ ਗੋਲੀਬਾਰੀ ਦੇ ਬਾਅਦ ਆ ਰਿਹਾ ਹੈ, ਜਿਸ ਵਿੱਚ 15 ਲੋਕ ਮਾਰੇ ਗਏ ਹਨ। ਅਲਬਨੀਜ਼ ਨੇ ਕਿਹਾ ਕਿ ਨਵੀਂ ਕਾਨੂੰਨ ਨਫ਼ਰਤ, ਵੰਡ ਅਤੇ ਰੈਡੀਕਲਾਈਜੇਸ਼ਨ ਫੈਲਾਉਣ ਵਾਲਿਆਂ ਨੂੰ ਟਾਰਗੇਟ ਕਰੇਗੀ। ਹੋਮ ਅਫੇਅਰ ਮੰਤਰੀ ਨੂੰ ਵੀ ਨਵੀਂ ਤਾਕਤਾਂ ਦਿੱਤੀਆਂ ਜਾਣਗੀਆਂ, ਜਿਸ ਨਾਲ ਉਹ ਨਫ਼ਰਤ ਫੈਲਾਉਣ ਵਾਲਿਆਂ ਲਈ ਵੀਜ਼ਾ ਰੱਦ ਕਰ ਸਕਣਗੇ। ਇੱਕ ਨਵੀਂ ਟਾਸਕ ਫੋਰਸ ਵੀ ਬਣਾਈ ਜਾਵੇਗੀ, ਜੋ ਸਕੂਲਾਂ ਅਤੇ ਐਜੂਕੇਸ਼ਨ ਸਿਸਟਮ ਨੂੰ ਯਕੀਨੀ ਬਣਾਏਗੀ ਤਾਂ ਕਿ ਯਹੂਦੀ ਕਮਿਊਨਿਟੀ ਦੇ ਵਿਰੋਧ ਨੂੰ ਰੋਕਿਆ, ਨਿਪਟਿਆ ਅਤੇ ਸਹੀ ਤਰੀਕੇ ਨਾਲ ਜਵਾਬ ਦਿੱਤਾ ਜਾ ਸਕੇ। ਨਵੇਂ ਕਾਨੂੰਨ ਦੇ ਤਹਿਤ ਹਿੰਸਾ ਪ੍ਰਚਾਰ ਕਰਨ ਵਾਲੇ ਪ੍ਰੀਚਰਾਂ ਅਤੇ ਆਗੂਆਂ ਨੂੰ ਸਜ਼ਾ ਦਿੱਤੀ ਜਾਵੇਗੀ। ਗੰਭੀਰ ਨਫ਼ਰਤ ਫੈਲਾਉਣ ਵਾਲੇ ਬੋਲਚਾਲ ਨੂੰ ਨਵਾਂ ਫੈਡਰਲ ਅਪਰਾਧ ਬਣਾਇਆ ਜਾਵੇਗਾ ਅਤੇ ਆਨਲਾਈਨ ਧਮਕੀਆਂ ਅਤੇ ਹਰਾਸਮੈਂਟ ਦੇ ਮਾਮਲਿਆਂ ਵਿੱਚ ਨਫ਼ਰਤ ਨੂੰ ਸਜ਼ਾ ਵਧਾਉਣ ਵਾਲਾ ਕਾਰਕ ਬਣਾਇਆ ਜਾਵੇਗਾ। ਐਲਬਨੀਜ਼ ਨੇ ਕਿਹਾ, ਹਰ ਯਹੂਦੀ ਆਸਟ੍ਰੇਲੀਆਈ ਨੂੰ ਸੁਰੱਖਿਅਤ, ਮਾਣਯੋਗ ਅਤੇ ਆਪਣੇ ਯੋਗਦਾਨ ਲਈ ਕਦਰ ਕੀਤੀ ਜਾਣ ਦਾ ਹੱਕ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਐਸ ਸਰਵਿਸ ਮੈਂਬਰਜ਼ ਲਈ ਵਾਰੀਅਰ ਡਿਵਾਈਡੈਂਡ ਭੁਗਤਾਨ ਦਾ ਐਲਾਨ ਕੀਤਾ ਹੈ। ਉਹ ਆਪਣੇ 11 ਮਹੀਨੇ ਬਾਅਦ ਦਫ਼ਤਰ ਵਿੱਚ ਵਾਪਸ ਆਉਣ ਤੋਂ ਬਾਅਦ ਅਰਥ ਵਿਵਸਥਾ ਤੇ ਆਪਣਾ ਰਿਕਾਰਡ ਬਚਾਉਣ ਲਈ ਵੀ ਬੋਲ ਰਹੇ ਸਨ। ਬੁੱਧਵਾਰ ਨੂੰ ਦੇਸ਼ ਨੂੰ ਟੈਲੀਵਿਜ਼ਨ ਤੇ ਸੰਬੋਧਨ ਵਿੱਚ ਟਰੰਪ ਨੇ ਕਿਹਾ ਕਿ 1.45 ਮਿਲੀਅਨ ਯੂਐਸ ਸਰਵਿਸ ਮੈਂਬਰਜ਼ ਲਈ $1776 ਦੇ ਚੈੱਕ ਭੇਜੇ ਜਾ ਰਹੇ ਹਨ, ਜੋ ਕਿ ਕ੍ਰਿਸਮਸ ਤੋਂ ਪਹਿਲਾਂ ਮਿਲ ਜਾਣਗੇ। ਟਰੰਪ ਨੇ ਆਪਣੀਆਂ ਇਮੀਗ੍ਰੇਸ਼ਨ ਪ੍ਰਾਪਤੀਆਂ ਦਾ ਵੀ ਜ਼ਿਕਰ ਕੀਤਾ ਅਤੇ ਵਿਰੋਧੀ ਡੈਮੋਕ੍ਰੇਟਾਂ ਦੀ ਆਲੋਚਨਾ ਕੀਤੀ ਹੈ। ਟਰੰਪ ਚਾਹੁੰਦੇ ਸਨ ਕਿ ਅਮਰੀਕੀ ਲੋਕਾਂ ਨੂੰ ਵਿਸ਼ਵਾਸ ਹੋਵੇ ਕਿ ਦੇਸ਼ ਚੰਗੀ ਹਾਲਤ ਵਿੱਚ ਹੈ ਅਤੇ ਹਾਲਾਤ ਹੋਰ ਵੀ ਬਿਹਤਰ ਹੋਣਗੇ। ਉਹਨਾਂ ਨੇ ਦਾਅਵਾ ਕੀਤਾ ਕਿ ਕੀਮਤਾਂ ਘਟ ਰਹੀਆਂ ਹਨ, ਪਰ ਉੱਥੇ ਹੀ ਸਰਵੇਖਣ ਦਿਖਾਉਂਦੇ ਹਨ ਕਿ ਕਈ ਲੋਕ ਘਰ, ਬੱਚਿਆਂ ਦੀ ਦੇਖਭਾਲ ਅਤੇ ਸਿਹਤ ਦੇ ਖਰਚੇ ਨੂੰ ਲੈ ਕੇ ਪਰੇਸ਼ਾਨ ਹਨ। ਡੈਮੋਕ੍ਰੇਟਾਂ ਨੇ ਟਰੰਪ ਦੇ ਇਸ ਸੰਬੋਧਨ ਦੀ ਨਿੰਦਾ ਕੀਤੀ ਹੈ। ਸੈਨੇਟ ਮਿਨੋਰਿਟੀ ਲੀਡਰ ਨੇ ਕਿਹਾ ਕਿ ਰਾਸ਼ਟਰਪਤੀ ਦੇ ਸ਼ਬਦ ਇਸ ਗੱਲ ਨੂੰ ਦਰਸਾਉਂਦੇ ਹਨ ਕਿ ਉਹ ਅਸਲ ਦੁਨੀਆ ਤੋਂ ਵੱਖਰੇ ਹਨ ਅਤੇ ਆਮ ਅਮਰੀਕੀ ਲੋਕਾਂ ਦੀ ਹਕੀਕਤ ਨੂੰ ਨਹੀਂ ਸਮਝਦੇ ਹਨ। ਗੁਜਰਾਤ ਵਿੱਚ ਸਾਲਾਂ ਤੋਂ ਪੁਲਿਸ ਦੀ ਗ੍ਰਿਫਤ ਤੋਂ ਭੱਜ ਰਹੇ ਇੱਕ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦਰਅਸਲ ਗੁਜਰਾਤ ਵਿੱਚ ਸਾਲ 2007 ਵਿੱਚ ਆਪਣੀ ਪਤਨੀ ਦੇ ਕਤਲ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਇੱਕ ਅਪਰਾਧੀ 2016 ਵਿੱਚ ਪੈਰੋਲ ਤੋਂ ਛੁੱਟਣ ਤੋਂ ਬਾਅਦ ਫਰਾਰ ਹੋ ਗਿਆ ਸੀ ਅਤੇ 9 ਸਾਲਾਂ ਤੋਂ ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਇਸ ਦੌਰਾਨ ਉਸਨੇ ਦੂਜਾ ਵਿਆਹ ਵੀ ਕਰਵਾ ਲਿਆ ਅਤੇ ਘਰ ਵੀ ਬਣਾ ਲਿਆ ਸੀ, ਪਰ ਬਿਸਕੁਟ ਦੇ ਇੱਕ ਪੈਕੇਟ ਕਰਕੇ ਆਖਿਰ ਪੁਲਿਸ ਉਸ ਤੱਕ ਪਹੁੰਚ ਹੀ ਗਈ ਅਤੇ ਉਸ ਨੂੰ ਫੜ ਕੇ ਮੁੜ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਨੇ ਪੈਰੋਲ ਦੌਰਾਨ ਫਰਾਰ ਹੋਏ 42 ਸਾਲਾ ਸੁਰਿੰਦਰ ਨੂੰ ਫੜਨ ਲਈ ਇੱਕ ਖਾਸ ਆਪਰੇਸ਼ਨ ਚਲਾਇਆ ਸੀ। ਸੂਰਤ ਦੇ ਏਐਸਪੀ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਸੁਰਿੰਦਰ ਦੇ ਪਿੰਡ ਦੇ ਲੋਕਾਂ ਤੋਂ ਕੁਝ ਜਾਣਕਾਰੀ ਮਿਲਣ ਤੋਂ ਬਾਅਦ ਇੱਕ ਟੀਮ ਬਣਾਈ ਗਈ ਅਤੇ ਉਸ ਟੀਮ ਨੇ ਉਸ ਬਾਰੇ ਸਾਰੀ ਜਾਣਕਾਰੀ ਇਕੱਠੀ ਕੀਤੀ ਤੇ ਫਿਰ ਪੁਲਿਸ ਨੇ ਉਸ ਦੇ ਘਰ ਉੱਪਰ ਨਿਗਰਾਨੀ ਰੱਖਣੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਹੀ 14 ਨਵੰਬਰ ਨੂੰ ਜਦੋਂ ਸੁਰਿੰਦਰ ਆਪਣੇ ਪੁੱਤਰ ਨਾਲ ਬਿਸਕੁਟ ਖਰੀਦਣ ਆਇਆ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ।
Canadians ਲਈ ਇਹ ਸਦਾ ਦੀ ਪਰੰਪਰਾ ਰਹੀ ਹੈ ਕਿ ਛੁੱਟੀਆਂ ਦੌਰਾਨ ਦੱਖਣ ਦੀ ਤਰਫ ਜਾ ਕੇ ਬਰਫ਼ ਤੋਂ ਬਚਣ ਦਾ ਮੌਕਾ ਲਿਆ ਜਾਵੇ, ਪਰ ਇਸ ਸਾਲ ਹਾਲਾਤ ਕੁਝ ਵੱਖਰੇ ਹੋ ਗਏ ਹਨ। ਅਮਰੀਕਾ ਦੇ ਨਾਲ ਸਿਆਸੀ ਅਤੇ ਹੋਰ ਮਸਲਿਆਂ ਕਾਰਨ ਕੈਨੇਡਾ ਦੇ ਲੋਕ ਅਮਰੀਕਾ ਜਾਣਾ ਘਟਾ ਰਹੇ ਹਨ। ਸਥਾਨਕ ਟਰੈਵਲ ਏਜੰਸੀਆਂ ਦੇ ਅਨੁਸਾਰ ਹੁਣ Canadians ਸਾਫ਼ ਸੂਰਜ ਵਾਲੇ ਦੱਖਣੀ ਦੇਸ਼ਾਂ ਜਾਂ ਯੂਰਪ ਜਾਣਾ ਪਸੰਦ ਕਰ ਰਹੇ ਹਨ। ਲੋਕ ਹੁਣ ਦੂਰ ਸਫ਼ਰ ਕਰਨ ਅਤੇ ਛੁੱਟੀਆਂ ਵਧਾਉਣ ਲਈ ਵੀ ਤਿਆਰ ਹਨ। ਫਲਾਈਟ ਸੈਂਟਰ ਕੈਨੇਡਾ ਦੀ ਜਨਰਲ ਮੈਨੇਜਰ ਅਨੀਤਾ ਐਮੀਲੋ ਨੇ ਦੱਸਿਆ ਕਿ ਲੋਕ ਹੁਣ ਸੁਰੱਖਿਅਤ ਅਤੇ ਸਹੂਲਤ ਵਾਲੇ ਟਰੈਵਲ ਮੌਕੇ ਲੱਭ ਰਹੇ ਹਨ, ਜਿੱਥੇ ਉਹਨਾਂ ਦੇ ਪੈਸੇ ਦੀ ਕੀਮਤ ਵਧੇਰੇ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਯਾਤਰਾ ਕਰਨ ਵਾਲਿਆਂ ਦੀ ਗਿਣਤੀ ਵਿੱਚ ਲਗਭਗ 40% ਦੀ ਕਮੀ ਆਈ ਹੈ। ਕਈ ਏਅਰਲਾਈਨਜ਼ ਨੇ ਅਮਰੀਕਾ ਵਾਲੀਆਂ ਉਡਾਣਾਂ ਰੱਦ ਕਰਕੇ ਹੋਰ ਮੰਜ਼ਿਲਾਂ ਵੱਲ ਟਰੈਵਲਿੰਗ ਸ਼ੁਰੂ ਕੀਤੀ ਹੈ। ਫਲਾਈਟ ਸੈਂਟਰ ਦੇ ਅਨੁਸਾਰ ਟਰਕਸ ਐਂਡ ਕੈਕੋਸ, ਸੈਂਟ ਲੂਸ਼ਾ ਅਤੇ ਜਾਪਾਨ ਵਰਗੀਆਂ ਜਗ੍ਹਾਵਾਂ ਤੇ ਜਾਣਾ Canadians ਜ਼ਿਆਦਾ ਪਸੰਦ ਕਰ ਰਹੇ ਹਨ। ਨਾਲ ਹੀ ਪੱਛਮੀ ਅਤੇ ਪੂਰਬੀ ਕੈਨੇਡਾ ਵਿੱਚ ਡੋਮੈਸਟਿਕ ਟਰੈਵਲ 'ਚ ਵੀ ਵਾਧਾ ਹੋਇਆ ਹੈ। ਵਾਈਟ ਹਾਊਸ ਨੇ ਕਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਚੁਣੇ ਹੋਏ ਬੋਰਡ ਨੇ ਵੀਰਵਾਰ ਨੂੰ ਵਾਸ਼ਿੰਗਟਨ ਦੇ ਪ੍ਰਮੁੱਖ ਪਰਫਾਰਮਿੰਗ ਆਰਟਸ ਸੈਂਟਰ ਦਾ ਨਾਮ ਟਰੰਪ ਕੈਨੇਡੀ ਸੈਂਟਰ ਰੱਖਣ ਦਾ ਫੈਸਲਾ ਕੀਤਾ ਹੈ। ਪ੍ਰੈਸ ਸੈਕਟਰੀ ਕੈਰੋਲਿਨ ਲੈਵਿਟ ਨੇ ਸੋਸ਼ਲ ਮੀਡੀਆ ਤੇ ਇਸ ਫੈਸਲੇ ਬਾਰੇ ਦੱਸਿਆ ਅਤੇ ਕਿਹਾ ਕਿ ਇਹ ਟਰੰਪ ਦੀ ਬਿਲਡਿੰਗ ਦੀ ਮੁਰੰਮਤ, ਮਾਲੀ ਸਹਾਇਤਾ ਅਤੇ ਪ੍ਰਤਿਸ਼ਠਾ ਬਚਾਉਣ ਵਾਲੇ ਕੰਮ ਦੀ ਵਜ੍ਹਾ ਨਾਲ ਕੀਤਾ ਗਿਆ ਹੈ। 7 ਦਸੰਬਰ ਨੂੰ ਕੈਨੇਡੀ ਸੈਂਟਰ ਆਨਰਜ਼ ਪ੍ਰੋਗਰਾਮ ਲਈ ਰੈੱਡ ਕਾਰਪੇਟ ਤੇ ਚੱਲਦੇ ਹੋਏ ਜਦੋਂ ਟਰੰਪ ਨੂੰ ਪੁੱਛਿਆ ਗਿਆ ਕਿ ਉਹ ਇਸ ਸੈਂਟਰ ਦਾ ਨਾਮ ਆਪਣੇ ਨਾਮ ਤੇ ਰੱਖਣਾ ਚਾਹੁੰਦੇ ਹਨ ਕਿ ਨਹੀਂ, ਤਾਂ ਟਰੰਪ ਨੇ ਕਿਹਾ ਕਿ ਇਹ ਫੈਸਲਾ ਬੋਰਡ ਤੇ ਹੈ। ਪਰ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਟਰੰਪ ਨੇ 2026 FIFA World Cup soccer draw ਲਈ ਹਿੱਸਾ ਲੈਂਦੇ ਹੋਏ ਕਿਹਾ, ਸ਼ੁੱਕਰਵਾਰ ਨੂੰ ਟਰੰਪ ਕੈਨੇਡੀ ਸੈਂਟਰ ਵਿੱਚ ਵੱਡਾ ਇਵੈਂਟ ਹੋਵੇਗਾ ਅਤੇ ਫਿਰ ਹੱਸਦੇ ਹੋਏ ਕਿਹਾ, ਮਾਫ ਕਰਨਾ, ਕੈਨੇਡੀ ਸੈਂਟਰ। ਹਾਲਾਂਕਿ ਕੈਨੇਡੀ ਪਰਿਵਾਰ ਦੇ ਕੁਝ ਮੈਂਬਰ ਇਸ ਨਾਂ ਬਦਲਣ ਨਾਲ ਖੁਸ਼ ਨਹੀਂ ਹਨ। ਨਾਰਥ ਕੈਰੋਲੀਨਾ ਦੇ ਰੀਜਨਲ ਏਅਰਪੋਰਟ ਤੇ ਵੀਰਵਾਰ ਨੂੰ 6 ਲੋਕਾਂ ਸਮੇਤ ਇੱਕ ਬਿਜ਼ਨਸ ਜੈਟ ਕ੍ਰੈਸ਼ ਹੋ ਗਿਆ ਹੈ। ਇਸ ਦੁਰਘਟਨਾ ਨਾਲ ਵੱਡੀ ਅੱਗ ਲੱਗੀ ਅਤੇ ਕਈ ਲੋਕਾਂ ਦੀ ਮੌਤ ਹੋ ਗਈ ਹੈ। ਜਹਾਜ਼ ਸਵੇਰੇ 10 ਵਜੇ ਉਡਾਨ ਭਰ ਕੇ ਵਾਪਸ ਲੈਂਡ ਕਰਨ ਲਈ ਕੋਸ਼ਿਸ਼ ਕਰ ਰਿਹਾ ਸੀ। ਇਸ ਦੀ ਯੋਜਨਾ ਸੀ ਕਿ ਫਲੋਰੀਡਾ ਤੋਂ ਬਹਾਮਸ ਤੇ ਫਿਰ ਫੋਰਟ ਲਾਡਰਡੇਲ ਤੋਂ ਵਾਪਸ ਸਟੇਟਸਵਿਲ ਏਅਰਪੋਰਟ ਤੇ ਆਉਣਾ ਸੀ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਇਸ ਘਟਨਾ ਦੀ ਜਾਂਚ ਕਰ ਰਹੇ ਹਨ ਅਤੇ ਇਹ ਦੱਸਿਆ ਜਾ ਰਿਹਾ ਹੈ ਕਿ ਕ੍ਰੈਸ਼ ਸਮੇਂ ਹਲਕੀ ਬਾਰਿਸ਼ ਹੋ ਰਹੀ ਸੀ। ਇਹ ਏਅਰਪੋਰਟ ਨਾਸਕਰ ਟੀਮਾਂ ਅਤੇ ਫੋਰਚੂਨ 500 ਕੰਪਨੀਆਂ ਦੁਆਰਾ ਵਰਤਿਆ ਜਾਂਦਾ ਹੈ। ਲੇਕਵੁੱਡ ਗੋਲਫ ਕਲੱਬ ਦੇ ਗੋਲਫਰਾਂ ਨੇ ਇਸ ਦ੍ਰਿਸ਼ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਦੱਸਿਆ ਕਿ ਉਹ ਉਸ ਸਮੇਂ ਕਾਫੀ ਡਰ ਗਏ ਸਨ ਅਤੇ ਗੋਲਫ ਕਲੱਬ ਤੋਂ ਕਾਫੀ ਦੂਰ ਜਾ ਕੇ ਖੜ੍ਹੇ ਹੋ ਗਏ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਐਗਜ਼ੀਕਿਊਟਿਵ ਆਰਡਰ ਤੇ ਦਸਤਖਤ ਕੀਤੇ ਹਨ ਜੋ ਕੈਨਾਬਿਸ ਤੱਕ ਪਹੁੰਚ ਵਧਾਏਗਾ। ਇਹ ਕਦਮ ਯੂਐਸ ਦੀ ਡਰੱਗ ਪਾਲਿਸੀ ਵਿੱਚ ਦਹਾਕਿਆਂ ਵਿੱਚ ਸਭ ਤੋਂ ਵੱਡਾ ਬਦਲਾਅ ਮੰਨਿਆ ਜਾ ਰਿਹਾ ਹੈ। ਆਰਡਰ ਦੇ ਤਹਿਤ ਭੰਗ ਨੂੰ ਸਕੇਜੂਲ 1 ਨਸ਼ੇ ਤੋਂ ਸਕੇਜੂਲ 3 ਡਰੱਗ ਵਿੱਚ ਰਿਕਲਾਸੀਫਾਈ ਕੀਤਾ ਜਾਵੇਗਾ। ਇਸ ਦਾ ਮਤਲਬ ਇਹ ਹੈ ਕਿ ਭੰਗ ਨੂੰ ਟੈਨੋਲ ਵਿਦ ਕੋਡੀਨ ਵਰਗੀਆਂ ਕੈਟੇਗਰੀ ਦੀ ਸ਼੍ਰੇਣੀ ਵਿੱਚ ਰੱਖਿਆ ਜਾਵੇਗਾ। ਹਾਲਾਂਕਿ ਫੈਡਰਲ ਲੈਵਲ ਤੇ ਭੰਗ ਇਲੀਗਲ ਹੀ ਰਹੇਗੀ, ਪਰ ਸਕੇਜੂਲ 3 ਵਿੱਚ ਦਰਜ ਹੋਣ ਨਾਲ ਇਸ ਦੇ ਬੈਨੀਫਿਟਸ ਬਾਰੇ ਹੋਰ ਖੋਜ ਕੀਤੀ ਜਾ ਸਕਦੀ ਹੈ।
ਯੂਐਸ ਡਰੱਗ ਐਨਫੋਰਸਮੈਂਟ ਏਜੰਸੀ ਮੁਤਾਬਿਕ ਸਕੇਜੂਲ 3 ਨਸ਼ਿਆਂ ਵਿੱਚ ਕੈਟਾਮਾਈਨ ਅਤੇ ਐਨਾਬੋਲਿਕ ਸਟੀਰੋਇਡਸ ਵੀ ਸ਼ਾਮਲ ਹਨ ਅਤੇ ਇਹਨਾਂ ਦੀ ਆਦਤ ਬਣਨ ਦਾ ਖਤਰਾ ਘੱਟ ਹੁੰਦਾ ਹੈ। ਕਈ ਰਿਪਬਲਿਕਨ ਲਾਅ ਮੇਕਰਸ ਨੇ ਇਸ ਕਦਮ ਦੇ ਖਿਲਾਫ ਚੇਤਾਵਨੀ ਦਿੱਤੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਭੰਗ ਦੀ ਵਰਤੋਂ ਨੂੰ ਸਧਾਰਨ ਕਰ ਸਕਦਾ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਹੀ ਦੇਖਦੇ ਰਹੋ BTV Broadcasting. Be positive, be yourself.